ਤੁਸੀਂ ਸਾਰਿਆਂ ਨੇ ਹਿੰਦੀ ਗਾਣੇ ਦੀਆਂ ਇਹ ਲਾਈਨਾਂ ਤਾਂ ਜ਼ਰੂਰ ਸੁਣੀਆਂ ਹੋਣਗੀਆਂ, ਸਾਤ ਸਮੁੰਦਰ ਪਾਰ ਮੈਂ ਤੇਰੇ ਪਿੱਛੇ ਪਿੱਛੇ ਆ ਗਈ। ਅਜਿਹਾ ਹੀ ਕਰ ਦਿਖਾਇਆ ਬਿਹਾਰ ਦੇ ਛਪਰਾ ਦੇ ਰਹਿਣ ਵਾਲੇ ਆਨੰਦ ਨੇ, ਜੋ ਅਮਰੀਕਾ ਦੀ ਗੋਰੀ ਮੇਮ ਨਾਲ ਭਾਰਤ ਦੇ ਵਿੱਚ ਲਿਆ ਕੇ ਉਸ ਦੇ ਨਾਲ ਵਿਆਹ ਰਚਾਇਆ। ਜੀ ਹਾਂ, ਤੇ ਕਿਹਾ ਜਾਂਦਾ ਹੈ ਕਿ ਪਿਆਰ ਦੀ ਕੋਈ ਹੱਦ ਜਾਂ ਸੀਮਾ ਨਹੀਂ ਹੁੰਦੀ, ਪਿਆਰ ਦੇ ਵਿੱਚ ਰੰਗ, ਰੂਪ ਅਤੇ ਜਾਤ ਧਰਮ ਨਹੀਂ ਦੇਖਿਆ ਜਾਂਦਾ। ਤਾਂ ਦੱਸ ਦਈਏ ਕਿ ਬਿਹਾਰ ਦੇ ਛਪਰਾ ਦੇ ਰਹਿਣ ਵਾਲੇ ਆਨੰਦ ਨੇ ਅਮਰੀਕਾ ਦੀ ਗੋਰੀ ਮੇਮ ਸੈਫੀਅਰ ਸਿੰਗਰ ਦੇ ਨਾਲ ਵਿਆਹ ਰਚਾਇਆ। ਤਾਂ ਇਹ ਪਿਆਰ ਦੀ ਅਨੋਖੀ ਕਹਾਣੀ ਸੁਣ ਕੇ ਤੁਹਾਡੀ ਵੀ ਜ਼ਰੂਰ ਰੂਹ ਖੁਸ਼ ਹੋ ਜਾਵੇਗੀ। ਆਨੰਦ ਅਤੇ ਸੈਫੀਅਰ ਸਿੰਗਰ ਦੋਵੇਂ ਅਮਰੀਕਾ ਦੀ ਇੱਕ ਕੰਪਨੀ ਦੇ ਵਿੱਚ ਨੌਕਰੀ ਕਰਦੇ ਸੀ। ਨੌਕਰੀ ਦੇ ਵਿੱਚ ਹੀ ਉਹਨਾਂ ਦੀ ਮੁਲਾਕਾਤ ਹੁੰਦੀ ਹੈ, ਤਾਂ ਨੌਕਰੀ ਛੱਡਣ ਤੋਂ ਬਾਅਦ ਦੋਵੇਂ ਆਪਣਾ ਬਿਜ਼ਨਸ ਸ਼ੁਰੂ ਕਰ ਲੈਂਦੇ ਨੇ ਤੇ ਆਖਿਰਕਾਰ ਆਨੰਦ ਨੇ ਸੈਫੀਅਰ ਸਿੰਗਰ ਦੇ ਅੱਗੇ ਵਿਆਹ ਦੇ ਲਈ ਪ੍ਰਸਤਾਵ ਰੱਖਿਆ, ਤਾਂ ਫਿਰ ਸੈਫੀਅਰ ਨੇ ਵੀ ਹਾਂ ਕਰ ਦਿੱਤੀ ਅਤੇ ਆਪਣੇ ਪਰਿਵਾਰ ਨੂੰ ਮਨਾਇਆ, ਤਾਂ ਦੋਵਾਂ ਦਾ ਪਰਿਵਾਰ ਵੀ ਵਿਆਹ ਦੇ ਲਈ ਰਾਜੀ ਹੋ ਗਿਆ। ਤਾਂ ਆਨੰਦ ਗੋਰੀ ਮੇਮ ਸੈਫੀਅਰ ਨੂੰ ਭਾਰਤ ਲਿਆਇਆ ਅਤੇ ਭਾਰਤ ਦੇ ਵਿੱਚ ਆ ਕੇ ਦੋਵਾਂ ਨੇ ਹਿੰਦੂ ਰੀਤੀ ਰਿਵਾਜਾਂ ਦੇ ਨਾਲ ਵਿਆਹ ਰਚਾਇਆ। ਤੁਸੀਂ ਦੇਖ ਸਕਦੇ ਹੋ ਇਹ ਖੂਬਸੂਰਤ ਤਸਵੀਰਾਂ ਬਿਹਾਰ ਦੇ ਛਪਰਾਂ ਦੀਆਂ ਨੇ, ਜਿੱਥੇ ਕਿ ਰੱਥ ਤੇ ਚੜ੍ਹ ਕੇ ਸੈਫੀਅਰ ਔਰ ਆਨੰਦ ਮੰਦਿਰ ਜਾਂਦੇ ਨੇ ਤੇ ਹਿੰਦੂ ਰੀਤੀ ਰਿਵਾਜਾਂ ਦੇ ਨਾਲ ਵਿਆਹ ਰਚਾਉਂਦੇ ਨੇ। ਤਾਂ ਸੈਫੀਅਰ ਦਾ ਪਰਿਵਾਰ ਵੀ ਇਸ ਵਿਆਹ ਦੇ ਵਿੱਚ ਸ਼ਾਮਿਲ ਹੁੰਦਾ ਹੈ ਅਮਰੀਕਾ ਤੋਂ ਭਾਰਤ ਆ ਕੇ, ਤਾਂ ਉੱਥੇ ਹੀ ਆਨੰਦ ਦੇ ਦੋਸਤ ਵੀ ਇਸ ਵਿਆਹ ਦੇ ਵਿੱਚ ਸ਼ਾਮਿਲ ਹੁੰਦੇ ਨੇ, ਜੋ ਅਮਰੀਕਾ ਤੋਂ ਖਾਸ ਵਿਆਹ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚਦੇ ਹਨ। ਤਾਂ ਤੁਸੀਂ ਦੇਖ ਸਕਦੇ ਹੋ ਪਰਿਵਾਰ ਦੋਵਾਂ ਦਾ ਖੁਸ਼ ਨਜ਼ਰ ਆ ਰਿਹਾ, ਤਾਂ ਉੱਥੇ ਹੀ ਸੈਫੀਅਰ ਵੀ ਆਨੰਦ ਦੇ ਨਾਲ ਵਿਆਹ ਕਰਵਾ ਕੇ ਕਾਫੀ ਖੁਸ਼ ਨਜ਼ਰ ਆ ਰਹੀ ਹੈ।